ਬਹੁਤ ਸਾਰੀਆਂ ਫੇਸਬੁੱਕ ਦੇ ਉੱਤੇ ਤਾਂ ਖਾਸ ਤੌਰ ਤੇ ਪੋਸਟਾਂ ਪੈ ਰਹੀਆਂ, ਸਾਡਾ ਬੰਦਾ ਜਿੱਤ ਗਿਆ, ਲਲਕਾਰੇ ਤਾਂ ਹੋਣੇ ਸ਼ੁਰੂ ਕਰਤੇ ਆ ਜੀ ਬਹੁਤ ਸਾਰੇ ਲੋਕਾਂ ਨੇ।
4 June ਨੂੰ drabar Sahib ਤੇ ਸਵੇਰੇ 4:40 ਤੇ ਫੌਜੀਆਂ ਦੇ ਟੈਂਕਾਂ ਦੇ ਨਾਲ ਹਮਲਾ ਕੀਤਾ ਜਾਂਦਾ ਹੈ। ਕੁਝ ਬੀਬੀਆਂ ਨੂੰ ਫੌਜ ਨੇ, ਭਾਰਤੀ ਫੌਜ ਨੇ ਇੱਕ ਦੀਵਾਰ ਦੇ ਨਾਲ ਲੱਗ ਕੇ ਖੜ੍ਹੇ ਕਹਿਣ ਲਈ ਰੱਖ ਦਿੱਤਾ ਕਿ ਇੱਥੋਂ ਹਿੱਲਣਾ ਨਹੀਂ, ਜੇ ਹਿੱਲੇ ਤਾਂ ਗੋਲੀ ਤੁਹਾਡੇ ਵੱਜੇਗੀ। ਜਦੋਂ ਲੱਗਿਆ ਕਿ ਭਾਰਤੀ ਫੌਜ ਨੂੰ ਕਿ ਜੋ ਅਸੀਂ ਵਿਗਾੜ ਸਕਦੇ ਤੇ ਵਿਗਾੜਤਾ, ਉਹ ਤੋਂ ਬਾਅਦ ਇੱਕ ਹੁਕਮ ਜਾਰੀ ਕਰਿਆ ਸਰਕਾਰ ਨੇ ਕਿ ਤੀਵੀਆਂ ਤੇ ਛੋਟੇ ਬੱਚੇ ਬਾਹਰ ਨਿਕਲ ਸਕਦੇ ਆ। ਉਹ ਬੀਬੀਆਂ ਦਾ ਜਥਾ ਆਪਣੇ ਬੱਚੇ ਗੋਦੀ ਚੁੱਕ ਕੇ drabar Sahib ਦੇ ਲਾਗਲੇ ਘਰਾਂ ਵਿੱਚ ਗਈਆਂ। ਘਰਾਂ ਵਿੱਚ ਜਾ ਕੇ ਉਹਨਾਂ ਨੇ ਦਰਵਾਜ਼ੇ ਖੜਕਾਏ, ਪਰ ਉਹਨਾਂ ਨੇ ਮੰਗਿਆ ਕਿ ਸਾਨੂੰ ਭਾਈ ਕੁਛ ਰੋਟੀ ਪਾਣੀ, ਕੁਛ ਸਾਨੂੰ ਰਹਿਣ, ਅਸੀਂ ਛੱਤ ਚਾਹੀਦੀ ਸਾਨੂੰ। ਉਹਨਾਂ ਨੇ ਕਿਹਾ ਕਿ ਅਸੀਂ ਵੀ ਬੀਬੀ ਤੁਹਾਡੇ ਵਰਗੇ ਹੀ ਆ। ਫਿਰ ਕਿਸੇ ਧਰਮੀ ਪੁਰਖ ਨੇ ਉਹਨਾਂ ਨੂੰ ਸਿੱਧੇ ਰਾਹ ਪਾਇਆ ਕਿ ਇੱਥੇ ਲਾਗੇ ਹੀ drabar Sahib ਤੋਂ ਭਗਤ ਪੂਰਨ ਸਿੰਘ ਜੀ ਦਾ ਪਿੰਗਲਵਾੜਾ ਹੈ, ਕਿ ਤੁਸੀਂ ਪਿੰਗਲਵਾੜੇ ਪਹੁੰਚ ਜਾਓ। ਭਗਤ ਪੂਰਨ ਸਿੰਘ ਨੂੰ ਮਿਲੀਆਂ, ਪਰ ਉਹ ਜਿਵੇਂ ਕੋਈ ਪੱਥਰ ਦਾ ਬੁੱਤ ਹੁੰਦਾ ਨਾ, ਐਵੇਂ ਖੜੀਆਂ ਸਾਰੀਆਂ। ਫਿਰ ਭਗਤ ਪੂਰਨ ਸਿੰਘ ਇੱਕ ਰੱਬੀ ਰੂਹ ਸੀ, ਸਭ ਨੂੰ ਪਤਾ ਆਪਾਂ ਨੂੰ। ਉਹਨੇ ਉਹਨਾਂ ਬੀਬੀਆਂ ਦੇ ਸਿਰ ਤੇ ਹੱਥ ਰੱਖਿਆ ਤੇ ਕਿਹਾ ਕਿ ਤੁਸੀਂ ਹੁਣ ਆਪਣੇ ਪਿਓ ਦੇ ਘਰ 'ਚ ਆ ਗਈਆਂ, ਜੇ ਧੀਆਂ ਆਪਣੇ ਪਿਓ ਨੂੰ ਵੀ ਦੁੱਖ ਨਹੀਂ ਦੱਸਣਗੀਆਂ ਫਿਰ ਕਿਹਨੂੰ ਦੱਸਣਗੀਆਂ? ਅਸੀਂ ਖੜੀਆਂ ਸੀ 3 ਦਿਨ ਤੋਂ, ਸਾਨੂੰ ਤਾਂ ਪਾਣੀ ਦਾ ਘੁੱਟ ਨਹੀਂ ਮਿਲਿਆ, ਪਰ ਸਾਡੀਆਂ ਗੋਦੀਆਂ ਦੇ ਵਿੱਚ ਆ 2-2 1.5-1.5 ਸਾਲ ਦੇ ਬੱਚੇ ਸੀ, ਇਹ ਪਾਣੀ ਮੰਗਦੇ ਰਹੇ। ਅਸੀਂ ਫੌਜੀਆਂ ਨੂੰ ਬੇਨਤੀ ਕੀਤੀ ਕਿ ਇਹਨਾਂ ਬੱਚਿਆਂ ਨੂੰ ਪਾਣੀ ਦੇ ਦਿਓ। ਉਹ ਕਹਿੰਦੇ ਕਿਸੇ ਨੂੰ ਪਾਣੀ ਨਹੀਂ ਮਿਲਣਾ, ਜੇ ਕੋਈ ਬੋਲਿਆ ਤਾਂ ਗੋਲੀ ਮਿਲੂਗੀ। ਪਿੰਡੇ ਤੇ ਜੋ ਪਸੀਨਾ ਆਉਂਦਾ ਸੀ
ਜੀ ਜੀ।
ਉਹਨੂੰ ਆਪਣੀ ਚੁੰਨੀਆਂ ਦੇ ਵਿੱਚ ਲਪੇਟ ਲਿਆ ਸਾਰੀਆਂ ਨੇ ਕਰ ਕਰਕੇ।
ਹੂੰ।
ਫਿਰ ਉਹ ਚੁੰਨੀਆਂ ਨੂੰ ਅਸੀਂ ਨਿਚੋੜਦੀਆਂ ਸੀ, ਇੱਕ ਜਣੀ ਹੇਠਾਂ ਉਂਜਲਾ ਕਰ ਲੈਂਦੀ ਸੀ।
ਅੱਛਾ।
ਉਹ ਪਸੀਨੇ ਦਾ ਪਾਣੀ ਬੱਚਿਆਂ ਦੇ ਮੂੰਹ ਨੂੰ ਲਾ ਕੇ ਨਾ, ਘੱਟੋ ਘੱਟ ਸਾਨੂੰ ਇਹ ਸੀ ਕਿ ਬੱਚੇ ਜਿਉਂਦੇ ਰਹਿ ਜਾਵੇ। ਉਹ ਇੱਥੋਂ ਰੇਲ ਗੱਡੀ ਬੈਠੇ ਰਾਸ਼ਟਰਪਤੀ ਭਵਨ ਪਹੁੰਚੇ। ਰਾਸ਼ਟਰਪਤੀ ਦੇ ਟੇਬਲ ਤੇ ਉਹਨਾਂ ਨੇ ਉਹ ਜਿਹੜਾ ਅਵਾਰਡ ਸੀ ਰੱਖ ਕੇ ਕਿਹਾ ਕਿ ਮੇਰਾ ਤਾਂ ਜੀ ਕਰਦਾ ਸੀ ਇਸ ਅਵਾਰਡ ਨੂੰ ਮੈਂ ਉੱਥੇ ਹੀ ਅੱਗ ਲਾ ਕੇ ਫੂਕ ਦੇਵਾਂ। ਉਹਨਾਂ ਨੇ ਪੁੱਛਿਆ ਕਾਰਨ ਦੱਸੋ ਭਗਤ ਜੀ, ਤੁਸੀਂ ਇੰਨੇ ਕਿਉਂ ਨਾਰਾਜ਼ ਆ? ਉਹ ਕਹਿਣ ਲੱਗੇ ਕਿ ਜਿਸ ਰਾਸ਼ਟਰ ਦੇ ਵਿੱਚ, ਜਿਸ ਦੇਸ਼ ਦੇ ਵਿੱਚ ਮੇਰੀ ਧੀਆਂ ਦੀ ਇਹੀ ਦੁਰਦਸ਼ਾ ਹੋਵੇ, ਮੇਰੇ ਬੱਚਿਆਂ ਨੂੰ ਆਪਣੀ ਮਾਵਾਂ ਦਾ ਪਸੀਨਾ ਪੀ ਕੇ ਜ਼ਿੰਦਗੀ ਬਚਾਉਣੀ ਪਵੇ, ਉਸ ਰਾਸ਼ਟਰ ਦੇ ਦਿੱਤੇ ਹੋਏ ਅਵਾਰਡ ਮੇਰੇ ਲਈ ਕਲੰਕ ਆ।
ਜਿੰਨੇ ਬੰਦੇ ਖੜੇ ਉੱਥੇ ਉਹ ਪੁੱਛਣ ਲੱਗੇ, ਬੀਬੀ ਗੱਲ ਤਾਂ ਦੱਸ ਕਿਆ ਹੋਈ, ਅਸੀਂ ਤੇਰੀ ਮਦਦ ਕਰੀਏ। ਉਹ ਕਹਿੰਦੀ ਤੁਸੀਂ ਮੇਰੀ ਮਦਦ ਕੋਈ ਨਹੀਂ ਕਰ ਸਕਦਾ। ਕਿ drabar Sahib ਦੇ ਵਿੱਚ ਮੈਂ, ਮੇਰੇ ਦੋ ਬੱਚੇ, ਮੇਰੇ ਘਰ ਵਾਲਾ ਗਏ ਸੀ ਮੱਥਾ ਟੇਕਣ। ਉਦੋਂ ਘੇਰਾ ਪੈ ਗਿਆ, ਮੇਰੇ ਦੋ ਬੱਚੇ ਤੇ ਮੇਰੇ ਘਰ ਵਾਲਾ ਫੌਜ ਦੀਆਂ ਗੋਲੀਆਂ ਗਲ ਮਾਰੇ ਗਏ। ਇਹ ਬੱਚਾ ਆਪਣੀ ਮਰੀ ਹੋਈ ਮਾਂ ਦੇ ਉੱਪਰ ਬੈਠਾ, ਉਹਦੇ ਮਤਲਬ ਗੱਲਾਂ ਸੁਣ ਕੇ ਅੱਜ ਵੀ ਕਾਲਜਾ ਮੂੰਹ ਨੂੰ ਆ ਜਾਂਦਾ ਹੈ ਕਿ ਉਹ ਬੱਚਾ ਆਪਣੀ ਮਾਂ ਦੀ ਛਾਤੀ ਦੇ ਉੱਪਰ ਦੁੱਧ ਲੱਭ ਰਿਹਾ ਸੀ ਪੀਣ ਨੂੰ, ਮਰੀ ਹੋਈ ਦੇ ਉੱਪਰ। ਇਹ ਬੱਚਾ ਕਹਿੰਦੀ ਮੈਂ ਚੱਕ ਲਿਆ, ਮੈਂ ਆਪਣੇ ਬੱਚੇ ਲੱਭਦੀ ਆ, ਉਹ ਮੈਨੂੰ ਨਹੀਂ ਮਿਲਣੇ, ਇਹ ਆਪਣੀ ਮਾਂ ਨੂੰ ਲੱਭ ਰਿਹਾ, ਇਹਨੂੰ ਮਾਂ ਨਹੀਂ ਮਿਲਣੀ। ਜਿਹੜੇ drabar Sahib ਕਦੀ ਗਏ ਆ ਜਾਂ ਕਦੀ ਜਾਣਾ ਹੈ, ਉਹਨਾਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਕਿ ਘੱਟੋ ਘੱਟ 15 ਤਰੀਕ ਤੱਕ ਆਪਣੇ ਜਿਹੜੇ ਜਸ਼ਨ ਆ ਇਹਨਾਂ ਨੂੰ ਕਾਬੂ ਰੱਖਿਓ, ਨਾ ਮਨਾਇਓ। ਇਹ ਇੱਕ ਕਿਸੇ ਸਿੱਖ ਦਾ ਕੰਮ ਨਹੀਂ ਹੈਗਾ, ਕਿਉਂਕਿ ਉਹ ਦਰਬਾਰ ਆ ਜਿਹਦੇ ਚਾਰ ਦਰਵਾਜ਼ੇ ਆ।
ਫਿਰ ਜਿਸ ਤਰ੍ਹਾਂ ਤੁਸੀਂ ਹੁਣ ਕਿਹਾ ਵੀ ਭਾਈ ਗੁਰੇਜ਼ ਕਰ ਲਿਓ, ਇਹ ਚੀਜ਼ਾਂ ਨਾ ਮਨਾਇਓ, ਪਰ ਜੇ ਇਹ ਜਸ਼ਨ ਮਨਾਉਂਦੇ ਆ ਜੀ, ਫਿਰ ਡਰਾਮਾ ਕਰਨ ਦੇ ਲਈ ਵੀ ਹੁਣ ਜੇ ਅਸੀਂ ਪਰਮਾਤਮਾ ਦਾ ਸ਼ੁਕਰ ਕਰਨ ਲਈ drabar Sahib ਮੱਥਾ ਟੇਕਿਆ, ਫਲਾਣੇ ਉਮੀਦਵਾਰ ਨੇ ਜਿੱਤ ਤੋਂ ਬਾਅਦ ਟੇਕਿਆ, ਫਿਰ ਉਹ ਡਰਾਮਾ ਵੀ ਨਾ ਕਰਨ ਜੀ।
ਸ਼੍ਰੋਮਣੀ ਕਮੇਟੀ ਜੇ ਇਹੋ ਜਿਹੇ ਬੰਦਿਆਂ ਨੂੰ ਗਏ ਨੂੰ ਉੱਥੇ ਸਰੋਪਾ ਪਾਉਂਦੀ ਆ, ਫਿਰ ਉਦੋਂ ਬੜਾ ਦੁਨੀਆ 'ਚ ਜ਼ੁਲਮ ਕੋਈ ਨਹੀਂ ਹੈਗਾ। ਫਿਰ ਉਹ ਜ਼ੁਲਮ ਜੋ ਫੌਜ ਨੇ ਕਰਿਆ, ਉਦੋਂ ਵੱਡਾ ਸ਼੍ਰੋਮਣੀ ਕਮੇਟੀ ਕਰ ਰਹੀ ਆ। ਸੋ ਇਹਦੇ ਵਾਸਤੇ ਪਹਿਲਾਂ ਤਾਂ ਮੈਂ ਬੇਨਤੀ ਕਰੂੰਗਾ Punjab ਦੇ ਮੁੱਖ ਮੰਤਰੀ bhagwant mann ਨੂੰ ਕਿ ਉਹ ਇੱਕ ਆਪਣਾ ਹੁਕਮ ਕਹਿ ਲੇ, ਚਾਹੇ ਬੇਨਤੀ ਜਾਰੀ ਕਰੇ ਸਭ ਨੂੰ ਕਿ ਭਾਈ ਇਹਨਾਂ ਦਿਨਾਂ ਦੇ ਵਿੱਚ ਕੋਈ ਜਸ਼ਨ ਨਾ ਮਨਾਇਆ ਜਾਵੇ, ਸਰਕਾਰੀ ਗੈਰ ਸਰਕਾਰੀ। ਅਕਾਲ ਤਖਤ ਦੇ ਜਥੇਦਾਰ ਸਾਹਿਬ ਵੀ ਆਪਣਾ ਐਲਾਨ ਜਾਰੀ ਕਰਨ ਹੁਕਮਨਾਮਾ ਕਿ ਭਾਈ ਇਹਨਾਂ ਦਿਨਾਂ ਦੇ ਵਿੱਚ ਨਾ ਮਨਾਇਆ ਜਾਵੇ।
1 June 2024 ਨੂੰ ਲੋਕ ਸਭਾ ਚੋਣਾਂ ਦਾ ਆਖਰੀ ਗੇੜ ਸੀਗਾ, ਜਿਹਦੇ ਵਿੱਚ Punjab ਭਰ ਦੇ ਵਿੱਚ ਵੀ ਚੋਣਾਂ ਹੋਈਆਂ, ਕੱਲ੍ਹ ਵੋਟਾਂ ਹੋਈਆਂ ਤੇ ਹੁਣ ਉਡੀਕ 4 June ਦੀ ਵਿੱਚ ਹੈ। ਹਰੇਕ ਵਿਅਕਤੀ ਜਿਹੜਾ ਰਾਜਨੀਤੀ ਦੇ ਵਿੱਚ ਇੰਟਰਸਟ ਰੱਖਦਾ ਹੈ, ਉਹ ਵੀ ਵੇਖ ਰਿਹਾ ਵੀ 4 June ਨੂੰ ਕੌਣ ਬਾਜੀ ਮਾਰੇਗਾ। ਤਾਂ ਸੁਭਾਵਿਕ ਹੈ, ਜਿਹਦੀ ਜਿੱਤ ਹੁੰਦੀ ਹੈ ਉਹ ਜਸ਼ਨ ਵੀ ਮਨਾਉਂਦਾ ਹੈ।
ਜਿੱਤ ਦੇ ਜਸ਼ਨ ਮਨਾਏ ਜਾਣਗੇ, ਬਹੁਤ ਸਾਰੀਆਂ ਚੀਜ਼ਾਂ ਹੋਣਗੀਆਂ। ਪਰ ਇਸ ਤੋਂ ਪਹਿਲਾਂ ਗੱਲ ਇਹ ਵੀ ਸਾਹਮਣੇ ਆਉਂਦੀ ਰਹੀ ਹੈ ਵੀ ਇਹਨਾਂ ਚੋਣਾਂ ਨੂੰ ਥੋੜ੍ਹਾ ਅੱਗੇ ਪਿੱਛੇ ਕੀਤਾ ਜਾਵੇ, ਕਿਉਂਕਿ ਇਹ ਜਿਹੜਾ ਹਫ਼ਤਾ ਸੀਗਾ ਜੂਨ ਦਾ ਪਹਿਲਾ ਹਫ਼ਤਾ, ਇਹ ਸਿੱਖਾਂ ਦੇ ਲਈ ਬਹੁਤ ਹੀ ਅਫਸੋਸਮਈ ਦਿਨ ਹੁੰਦੇ ਨੇ, ਸੋਗਮਈ ਦਿਨ ਹੁੰਦੇ ਨੇ, ਵੀ ਇਹਨਾਂ ਨੂੰ ਅੱਗੇ ਪਿੱਛੇ ਕੀਤਾ ਜਾਵੇ। ਪਰ 4 June ਉਹ ਦਿਨ ਜਦੋਂ drabar Sahib ਦੇ ਉੱਤੇ ਅਟੈਕ ਕੀਤਾ ਜਾਂਦਾ ਤਾਂ ਉਸ ਦਿਨ ਜਸ਼ਨ ਮਨਾਏ ਜਾਣੇ ਨੇ, ਤਾਂ ਉਸ ਬਾਬਤ ਹੀ ਅਸੀਂ ਗੱਲਬਾਤ ਕਰਨੀ ਹੈ। ਸਾਡੇ ਨਾਲ ਗੱਲਬਾਤ ਕਰਨ ਦੇ ਲਈ ਰਣਜੀਤ ਸਿੰਘ ਜੀ ਪਟਿਆਲਾ ਨੇ ਆਪਣਾ ਮੈਸੇਜ ਦੇਣ ਦੇ ਲਈ ਅੱਜ ਸਾਨੂੰ ਇਹਨਾਂ ਨੇ ਸੱਦਿਆ, ਸੋ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਭਾਈ, ਬਹੁਤ ਵਧੀਆ।
ਕੱਲ੍ਹ ਵੋਟਾਂ ਹੋ ਨਿਬੜੀਆਂ ਜੀ, ਪਾਇਆ ਜੀ ਸੀ ਤੁਸੀਂ ਵੀ ਜੀ?
ਬਿਲਕੁਲ ਪਾਇਆ ਜੀ ਵੋਟਾਂ, ਵੋਟ ਆਪਾਂ ਪਾਇਆ ਏ। ਤੇ
ਤੇ ਹੁਣ 4 June ਦੀ ਜਿਹੜੀ ਉਡੀਕ ਦੇ ਵਿੱਚ ਨੇ ਜੀ, ਤਾਂ ਬਹੁਤ ਸਾਰੀਆਂ ਫੇਸਬੁੱਕ ਦੇ ਉੱਤੇ ਤਾਂ ਖਾਸ ਤੌਰ 'ਤੇ ਪੋਸਟਾਂ ਪੈ ਰਹੀਆਂ, ਸਾਡਾ ਬੰਦਾ ਜਿੱਤ ਗਿਆ, ਲਲਕਾਰੇ ਤਾਂ ਹੁਣੇ ਸ਼ੁਰੂ ਕਰਤੇ ਆ ਜੀ ਬਹੁਤ ਸਾਰੇ ਲੋਕਾਂ ਨੇ।
ਹਾਂ ਦੇਖੋ, ਗੱਲ ਇਸ ਤਰ੍ਹਾਂ ਹੈ, ਆਪਾਂ ਸਾਰਿਆਂ ਦੀ ਗੱਲ ਨਾ ਕਰੀਏ ਕਿ 13 ਸੀਟਾਂ ਹੈ, 13 ਤਾਂ ਬੰਦੇ ਜਿੱਤਣੇ ਹੀ ਆ, 13 ਨੇ ਜਸ਼ਨ ਵੀ ਮਨਾਉਣੇ ਆ ਜਿੱਤ ਦੇ।
ਜੀ। ਹਾਂਜੀ। ਹਾਂਜੀ।
ਭਾਵੇਂ ਸਾਨੂੰ ਦੇਖੋ ਇਹ ਬਹੁਤੀ ਲੰਬੀ ਜਿੱਤ ਨਹੀਂ ਹੁੰਦੀ, 5 ਸਾਲ ਦੀ ਹੁੰਦੀ, ਇਹਦੇ ਵਿੱਚ ਕਿਆ ਕੁਛ ਹੋਣਾ ਕਿਆ ਕੁਛ ਨਹੀਂ ਹੋਣਾ।
ਜੀ।
ਕਿਉਂਕਿ ਜੇ ਤੁਸੀਂ ਸੱਚ ਦਾ ਸਾਥ ਛੱਡ ਕੇ ਜਿੱਤਦੇ ਆ, ਪਰਮਾਤਮਾ ਨੂੰ ਭੁੱਲ ਕੇ ਜਿੱਤਦੇ ਆ, ਫਿਰ ਇਹ ਜਿੱਤਾਂ ਵੀ ਕਿਸੇ ਕੰਮ ਦੀਆਂ ਨਹੀਂ ਹੈਗੀਆਂ। ਕਿਉਂਕਿ ਇਹ ਅਹੁਦੇ ਗੁਰਬਾਣੀ ਕਹਿੰਦੀ ਆ ਕਿ ਕੋਈ ਹਰ ਸਮਾਨ ਨਹੀਂ ਰਾਜਾ, ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦਿਵਾਜਾ। ਸੱਚਾ ਰਾਜ ਤਾਂ ਉਸ ਅਕਾਲ ਪੁਰਖ ਦਾ ਹੈ, ਅਕਾਲ ਪੁਰਖ ਤੋਂ ਭਾਵ ਸੱਚ ਦਾ ਹੈ।
ਜੀ।
ਸੋ ਮੇਰੀ ਇਹ ਬੇਨਤੀ ਆ ਸਾਰਿਆਂ ਨੂੰ, ਜੋ ਤੁਸੀਂ ਬੋਲਿਆ ਹੀ ਆ, ਕਿ ਜਿਹੜਾ ਇਹ ਹਫ਼ਤਾ ਹੈ, ਅੱਜ ਤੋਂ 40 ਸਾਲ ਪਹਿਲਾਂ ਸ੍ਰੀ drabar Sahib 'ਤੇ ਹਮਲਾ ਕੀਤਾ ਗਿਆ ਉਦੋਂ ਦੀ ਸਰਕਾਰ ਨੇ।
ਜੀ।
ਉਹ ਕਿਉਂ ਕੀਤਾ, ਕੌਣ ਦੋਸ਼ੀ ਸੀ, ਇਹ ਇੱਕ ਅਲੱਗ ਵਿਸ਼ਾ ਹੈ, ਇਹ 'ਤੇ ਫਿਰ ਆਪਾਂ ਗੱਲ ਕਰ ਸਕਦੇ ਆ। ਪਰ ਸਿੱਖਾਂ ਵਾਸਤੇ, ਇਕੱਲੇ ਸਿੱਖਾਂ ਵਾਸਤੇ ਵੀ ਨਹੀਂ, ਜਿਹੜੇ ਬੰਦੇ ਮਨੁੱਖਤਾ ਦੇ ਭਲੇ ਦੀ ਗੱਲ ਕਰਦੇ ਆ, ਜਿਨ੍ਹਾਂ ਦੇ ਵਿੱਚ ਇਨਸਾਨੀਅਤ ਦੇ ਕਣ ਹੈ, ਉਹਨਾਂ ਵਾਸਤੇ ਬਹੁਤ ਦੁਖਦਾਈ ਜਿਹੜਾ ਪਹਿਲਾ ਜੂਨ ਦਾ ਹਫ਼ਤਾ ਹੈ।
ਜੀ।
ਕਿਉਂਕਿ 4 June ਨੂੰ drabar Sahib 'ਤੇ ਸਵੇਰੇ 4:40 ਤੇ ਫੌਜੀਆਂ ਦੇ ਟੈਂਕਾਂ ਦੇ ਨਾਲ ਹਮਲਾ ਕੀਤਾ ਜਾਂਦਾ ਹੈ। ਇਹ ਦਿਨ ਵੀ ਉਦੋਂ ਇਸ ਕਰਕੇ ਹੀ ਰੱਖਿਆ ਗਿਆ ਸੀ ਕਿਉਂਕਿ ਪੰਜਵੇਂ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਉਸ ਦਿਨ, ਦੂਰ ਦਰੇਡਿਓਂ ਸੰਗਤਾਂ ਉੱਥੇ ਮੱਥਾ ਟੇਕਣ ਵਾਸਤੇ ਆਉਂਦੀਆਂ ਅਤੇ ਸਰਕਾਰ ਦੀ ਸ਼ਾਇਦ ਇਹੀ ਮਨਸਾ ਸੀ ਕਿ ਵੱਧ ਤੋਂ ਵੱਧ ਰਸ਼ ਹੋਵੇ, ਵੱਧ ਤੋਂ ਵੱਧ ਲੋਕਾਂ ਦੇ ਨਾਲ ਇਹੋ ਜਿਹਾ ਵਰਤਾਓ ਕੀਤਾ ਜਾਵੇ ਤਾਂ ਕਿ ਸਾਡਾ ਦਬਦਬਾ ਵਧੇ ਅਤੇ ਲੋਕ ਇਸ ਤਰ੍ਹਾਂ ਸਹਿਮ ਜਾਣ।
ਜੀ। ਜੀ।
ਚਲੋ ਉਹ ਇੱਕ ਵਿਸ਼ਾ ਅਲੱਗ ਆ। ਹੁਣ ਗੱਲ ਇਹ ਆ ਕਿ 4 ਤਰੀਕ ਨੂੰ ਜਿੱਤਣਾ, 13 ਬੰਦੇ ਨੇ ਤਾਂ ਜਿੱਤਣਾ ਹੀ ਆ, ਉਹਦੇ ਨਾਲ 13 ਲੱਖ ਬੰਦਾ ਹੋਰ ਹੋਏਗਾ ਜਿਹੜਾ ਖੁਸ਼ੀਆਂ ਮਨਾਉਣੇ ਵਾਲਾ।
ਹਾਂਜੀ।
ਮੇਰੀ ਇਹ ਬੇਨਤੀ ਆ ਤੁਹਾਡੇ Punjabi lok channel ਜ਼ਰੀਏ ਕਿ ਸਾਰਿਆਂ ਨੂੰ ਹੈ ਕਿ ਭਾਈ ਇਹ ਦਿਨ ਵਿਚਾਰ ਲੈਣੇ ਚਾਹੀਦੇ ਆਪਾਂ ਨੂੰ ਘੱਟੋ ਘੱਟ 15 June ਤੱਕ।
ਜੀ।
ਆਪਾਂ ਥੋੜ੍ਹੀਆਂ ਖੁਸ਼ੀਆਂ ਨੂੰ ਜੇ ਕੰਟਰੋਲ ਕਰ ਲਈਏ, ਉਦੋਂ ਬਾਅਦ ਆਪਣੀ ਮਰਜ਼ੀ ਦਾ ਜੋ ਜਿਹਨੇ ਕਰਨਾ ਹੈਗਾ, ਜੋ ਵੀ ਜਿੱਤਦਾ ਹੈ, ਇੱਥੇ ਕੋਈ ਮਤਲਬ ਨਹੀਂ ਹੈਗਾ ਕੌਣ ਜਿੱਤਦਾ ਕੌਣ ਹਾਰਦਾ।
ਜੀ।
ਸਾਡਾ ਮਤਲਬ ਆ ਕਿ ਦੁਖਦਾਈ ਦਿਨਾਂ ਦੇ ਵਿੱਚ ਇਹੋ ਜਿਹੇ ਜਸ਼ਨ ਬੁਰੇ ਲੱਗਦੇ ਆ, ਕਿਉਂਕਿ ਖੁਸ਼ੀ ਉਦੋਂ ਹੀ ਜਦੋਂ ਬੰਦਾ ਦਿਲ ਤੋਂ ਖੁਸ਼ੀ ਹੋਵੇ।
ਹਾਂਜੀ ਹਾਂਜੀ।
ਸੋ ਇਹਦੇ ਵਾਸਤੇ ਪਹਿਲਾਂ ਤਾਂ ਮੈਂ ਬੇਨਤੀ ਕਰੂੰਗਾ Punjab ਦੇ ਮੁੱਖ ਮੰਤਰੀ ਭਗਵੰਤ, ਸੋ ਇਹਦੇ ਵਾਸਤੇ ਪਹਿਲਾਂ ਤਾਂ ਮੈਂ ਬੇਨਤੀ ਕਰੂੰਗਾ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕਿ ਉਹ ਇੱਕ ਆਪਣਾ ਹੁਕਮ ਕਹਿ ਲੇ ਚਾਹੇ ਬੇਨਤੀ ਜਾਰੀ ਕਰੇ ਸਭ ਨੂੰ ਕਿ ਭਾਈ ਇਹਨਾਂ ਦਿਨਾਂ ਦੇ ਵਿੱਚ ਕੋਈ ਜਸ਼ਨ ਨਾ ਮਨਾਇਆ ਜਾਵੇ, ਸਰਕਾਰੀ ਗੈਰ ਸਰਕਾਰੀ।
ਜੀ।
Drabar Sahib ਨੂੰ ਆਪਣਾ ਇੱਕ ਸਥਾਨ ਸਮਝਦੇ ਧਾਰਮਿਕ, ਉੱਥੇ ਮੱਥਾ ਟੇਕਦੇ ਆ, ਉੱਥੇ ਆਪਣੀ ਸੁੱਖ ਸ਼ਾਂਤੀ ਮੰਗਦੇ ਆ।
ਹਾਂਜੀ।
ਉਹ ਲੋਕ ਸਾਰੇ ਵਾਸਤੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਵੀ ਆਪਣਾ ਐਲਾਨ ਜਾਰੀ ਕਰਨ ਹੁਕਮਨਾਮਾ ਕਿ ਭਾਈ ਇਹਨਾਂ ਦਿਨ ਅਕਾਲ ਤਖਤ ਦੇ ਜਥੇਦਾਰ ਸਾਹਿਬ ਵੀ ਆਪਣਾ ਐਲਾਨ ਜਾਰੀ ਕਰਨ ਹੁਕਮਨਾਮਾ ਕਿ ਭਾਈ ਇਹਨਾਂ ਦਿਨਾਂ ਦੇ ਵਿੱਚ ਨਾ ਮਨਾਇਆ ਜਾਵੇ। 40 ਸਾਲ ਪਹਿਲਾਂ ਹੋਇਆ, ਦਾਸ ਉਦੋਂ 19 ਸਾਲ ਦੀ ਉਮਰ ਸੀ।
ਜੀ ਜੀ। ਹਾਂਜੀ।
19 ਸਾਲ ਦੀ ਉਮਰ ਵਿੱਚ ਵੀ ਬਹੁਤਾ ਇਹਨਾਂ ਚੀਜ਼ਾਂ ਵਿੱਚ ਨਹੀਂ ਧਿਆਨ ਜਾਂਦਾ, ਕਿਉਂਕਿ ਇੱਕ ਉਹ ਅਲੱਗ ਤਰ੍ਹਾਂ ਦੀ ਉਮਰ ਹੁੰਦੀ ਆ, ਸਦਮੇ ਵੱਲ ਬਹੁਤਾ ਨਹੀਂ ਜਾਂਦਾ ਬੰਦਾ ਉਸ ਉਮਰ 'ਚ। ਪਰ ਜਿਹੜੇ ਬੰਦੇ ਅੱਜ 50 ਸਾਲ ਦੇ ਆ, ਉਹਨਾਂ ਨੂੰ ਵੀ ਨਹੀਂ ਦੇਖਿਆ ਉਹਨਾਂ ਨੇ ਵਿਚਾਰਿਆਂ ਨੇ ਕਿ ਉਦੋਂ ਕਿਆ ਹਾਲਾਤ ਹੋਏ ਆ।
ਹੂੰ।
ਉਦੋਂ ਇਕੱਲਾ drabar Sahib 'ਤੇ ਹਮਲਾ ਨਹੀਂ ਹੋਇਆ, ਇਸ ਹਫ਼ਤੇ Punjab ਦੇ, Punjab ਤੋਂ ਬਾਹਰ 100 ਤੋਂ ਵੱਧ ਗੁਰੂ ਧਾਮਾਂ 'ਤੇ ਹਮਲਾ ਕੀਤਾ ਗਿਆ, ਤਸ਼ੱਦਦ ਕੀਤਾ ਗਿਆ, ਭਾਵੇਂ ਕੋਈ ਮੱਥਾ ਟੇਕਣ ਆਇਆ ਸੀ, ਭਾਵੇਂ ਕਿਤੇ ਸੀ। ਜੇ ਅਸੀਂ ਉਸ ਵੇਲੇ ਦੀਆਂ ਤਬਾਹੀਆਂ ਨੂੰ, ਉਸ ਵੇਲੇ ਦੇ ਦੁਖਾਂਤ ਨੂੰ, ਇਹ 84 ਨੂੰ ਜੇ ਆਪਾਂ ਬਿਆਨ ਕਰਨ ਲੱਗੀਏ, ਮੇਰਾ ਖਿਆਲ ਆ ਕਿ 24 ਘੰਟੇ ਲੱਗ ਸਕਦੇ ਆ। ਪਰ ਮੈਂ ਦੋ ਛੋਟੇ ਜਿਹੇ ਇੰਸੀਡੈਂਟ ਜਿਹੜੇ ਵਾਪਰੇ ਆ, ਉਹਨੂੰ ਸੰਖੇਪ ਵਿੱਚ ਸੰਗਤਾਂ ਤੱਕ ਪਹੁੰਚਾਉਣ ਦੀ ਇਹ ਮੈਂ ਇੱਕ ਕਰ ਰਿਹਾ ਹੈ, ਤਾਂ ਕਿ ਪਤਾ ਲੱਗ ਜਾਵੇ ਕਿ ਲੋਕਾਂ ਦੇ ਦਿਲ ਵਿੱਚ ਇਹ ਗੱਲ ਬੈਠ ਜਾਵੇ ਕਿ ਯਾਰ ਇਹਨਾਂ ਦਿਨਾਂ ਦੇ ਵਿੱਚ ਜਸ਼ਨ ਨਹੀਂ ਮਨਾਉਣੇ ਚਾਹੀਦੇ।
ਜੀ। ਉਹ ਕਿਹੜੇ ਇੰਸੀਡੈਂਟ ਨੇ ਜੀ ਦੋ?
ਹਾਂ, ਨੰਬਰ 1 'ਤੇ ਆਪਾਂ ਗੱਲ ਕਰਦੇ ਆ ਕਿ ਜਦੋਂ ਅਟੈਕ ਹੋਇਆ, ਇਹੀ ਦਿਨ ਸੀ, ਅੱਤ ਦੀ ਗਰਮੀ, ਅੱਜ ਵੀ 10 ਮਿੰਟ ਵੀ ਕੋਈ ਧੁੱਪ 'ਚ ਨਹੀਂ ਖੜ੍ਹ ਸਕਦਾ। ਕੁਛ ਬੀਬੀਆਂ ਨੂੰ ਫੌਜ ਨੇ, ਭਾਰਤੀ ਫੌਜ ਨੇ ਇੱਕ ਦੀਵਾਰ ਦੇ ਨਾਲ ਲੱਗ ਕੇ ਖੜ੍ਹੇ ਕਹਿਣ ਲਈ ਰੱਖ ਦਿੱਤਾ ਕਿ ਇੱਥੋਂ ਹਿੱਲਣਾ ਨਹੀਂ, ਜੇ ਹਿੱਲੇ ਤਾਂ ਗੋਲੀ ਤੁਹਾਡੇ ਵੱਜੇਗੀ।
ਅੱਛਾ।
ਉਹ ਆਪਣੇ ਬੱਚਿਆਂ ਨੂੰ ਲੈ ਕੇ ਖੜ੍ਹੀਆਂ ਰਹੀਆਂ 2 ਦਿਨ ਤੱਕ।
ਇੱਕੋ ਲੱਤ ਦੇ ਭਾਰ ਕਹਿ ਲਓ। ਤੇ ਕੁਝ ਦਿਨ ਬਾਅਦ ਜਦੋਂ drabar Sahib ਢਾਹ ਢੇਰੀ ਕੀਤਾ, ਜਦੋਂ ਲੱਗਿਆ ਕਿ ਭਾਰਤੀ ਫੌਜ ਨੂੰ ਕਿ ਜੋ ਅਸੀਂ ਵਿਗਾੜ ਸਕਦੇ ਤੇ ਵਿਗਾੜਤਾ, ਉਹ ਤੋਂ ਬਾਅਦ ਇੱਕ ਹੁਕਮ ਜਾਰੀ ਕਰਿਆ ਸਰਕਾਰ ਨੇ ਕਿ ਤੀਵੀਆਂ ਤੇ ਛੋਟੇ ਬੱਚੇ ਬਾਹਰ ਨਿਕਲ ਸਕਦੇ ਆ। ਉਹ ਬੀਬੀਆਂ ਦਾ ਜਥਾ ਆਪਣੇ ਬੱਚੇ ਗੋਦੀ ਚੁੱਕ ਕੇ drabar Sahib ਦੇ ਲਾਗਲੇ ਘਰਾਂ ਵਿੱਚ ਗਈਆਂ। ਘਰਾਂ ਵਿੱਚ ਜਾ ਕੇ ਉਹਨਾਂ ਨੇ ਦਰਵਾਜ਼ੇ ਖੜਕਾਏ, ਪਰ ਉਹਨਾਂ ਨੇ ਮੰਗਿਆ ਕਿ ਸਾਨੂੰ ਭਾਈ ਕੁਛ ਰੋਟੀ ਪਾਣੀ, ਕੁਛ ਸਾਨੂੰ ਰਹਿਣ, ਅਸੀਂ ਛੱਤ ਚਾਹੀਦੀ ਸਾਨੂੰ। ਉਹਨਾਂ ਨੇ ਕਿਹਾ ਕਿ ਅਸੀਂ ਵੀ ਬੀਬੀ ਤੁਹਾਡੇ ਵਰਗੇ ਹੀ ਆ, ਇੱਥੇ ਬਹੁਤ ਬੁਰੀ ਹਾਲਤ ਆ। ਤੇ ਫਿਰ ਕਿਸੇ ਧਰਮੀ ਪੁਰਖ ਨੇ ਉਹਨਾਂ ਨੂੰ ਸਿੱਧੇ ਰਾਹ ਪਾਇਆ ਕਿ ਇੱਥੇ ਲਾਗੇ ਹੀ drabar Sahib ਤੋਂ ਭਗਤ ਪੂਰਨ ਸਿੰਘ ਜੀ ਦਾ ਪਿੰਗਲਵਾੜਾ ਹੈ, ਕਿ ਤੁਸੀਂ ਪਿੰਗਲਵਾੜੇ ਪਹੁੰਚ ਜਾਓ, ਉਹ ਰੱਬੀ ਰੂਹ ਆ, ਤੁਹਾਨੂੰ ਰੋਟੀ ਪਾਣੀ ਵੀ ਮਿਲ ਜਾਏਗਾ, ਉਹ ਤੁਹਾਨੂੰ ਜਿੱਥੇ ਦਾ ਤੁਹਾਡਾ ਟਿਕਾਣਾ ਹੈ ਉੱਥੇ ਛੱਡਣ ਦਾ ਕੋਈ ਵਸੀਲਾ ਵੀ ਕਰਨਗੇ।
ਇਹ ਕਿਸੇ ਕਿਤਾਬ ਦੇ ਵਿੱਚ ਵੀ ਜ਼ਿਕਰ ਹੈ ਜੀ?
ਬਿਲਕੁਲ ਬਿਲਕੁਲ, ਇਹ ਜ਼ਿਕਰ ਆਇਆ, ਅਖਬਾਰਾਂ ਦੇ ਵਿੱਚ ਛਪਿਆ ਉਦੋਂ ਦਾ, ਉਦੋਂ ਦੇ ਇਤਿਹਾਸ ਵਿੱਚ ਛਪਿਆ ਹੋਇਆ ਹੈ। ਤੇ ਜਦੋਂ ਬੀਬੀਆਂ ਗਈਆਂ, ਉੱਥੇ ਪਹੁੰਚੀਆਂ, ਭਗਤ ਪੂਰਨ ਸਿੰਘ ਨੂੰ ਮਿਲੀਆਂ, ਪਰ ਉਹ ਜਿਵੇਂ ਕੋਈ ਪੱਥਰ ਦਾ ਬੁੱਤ ਹੁੰਦਾ ਨਾ ਐਵੇਂ ਖੜੀਆਂ ਸਾਰੀਆਂ, ਬੱਚੇ ਗੋਦੀ 'ਚ।
ਜੀ, ਅੱਛਾ।
ਜਿਵੇਂ ਆਪਣੇ ਘਰਾਂ ਦੇ ਵਿੱਚ ਕੋਈ ਬਹੁਤ ਦੁਖਾਂਤ ਵਾਪਰ ਜਾਂਦਾ, ਜਦੋਂ ਜਿਹਨੂੰ ਸਭ ਤੋਂ ਵੱਧ ਸੇਕ ਲੱਗਦਾ ਹੈ ਉਹ ਪੱਥਰ ਬਣ ਜਾਂਦਾ ਹੈ। ਫਿਰ ਉਹ ਕਹਿੰਦੇ ਆ ਕਿ ਇਹਨੂੰ ਯਾਰ ਰੋਣੇ ਖਾਤਰ ਕਹੋ, ਇਹਨੂੰ ਕਿਵੇਂ ਨਾ ਕਿਵੇਂ ਰੁਆਓ। ਡਾਕਟਰ ਵੀ ਕਹਿੰਦੇ ਆ ਕਿ ਇਹਨੂੰ ਰੁਆਓ, ਇਹ ਸਦਮੇ ਵਿੱਚ ਚਲੇ ਗਈ, ਇਹ ਕਿਤੇ ਦਿਮਾਗੀ ਸੰਤੁਲਨ ਨਾ ਖੋ ਬੈਠੇ। ਉਹ ਹਾਲਤ ਸੀ ਉਹਨਾਂ ਬੀਬੀਆਂ ਦੀ। ਉਹ ਭਗਤ ਪੂਰਨ ਸਿੰਘ ਨੇ ਉਹਨਾਂ ਨੂੰ ਪੁੱਛਿਆ, ਉਹ ਕੁਛ ਦੱਸਣ ਨਾ ਫਿਰ ਭਗਤ ਪੂਰਨ ਸਿੰਘ ਇੱਕ ਰੱਬੀ ਰੂਹ ਸੀ, ਸਭ ਨੂੰ ਪਤਾ ਆਪਾਂ ਨੂੰ।
ਜੀ।
ਉਹਨੇ ਉਹਨਾਂ ਬੀਬੀਆਂ ਦੇ ਸਿਰ ਤੇ ਹੱਥ ਰੱਖਿਆ ਤੇ ਕਿਹਾ ਕਿ ਤੁਸੀਂ ਹੁਣ ਆਪਣੇ ਪਿਓ ਦੇ ਘਰ 'ਚ ਆ ਗਈਆਂ, ਜੇ ਧੀਆਂ ਆਪਣੇ ਪਿਓ ਨੂੰ ਵੀ ਦੁੱਖ ਨਹੀਂ ਦੱਸਣਗੀਆਂ ਫਿਰ ਕਿਹਨੂੰ ਦੱਸਣਗੀਆਂ? ਇਹ ਕਹਿਣ ਦੀ ਦੇਰ ਸੀ, ਉਹ ਫੁੱਟ ਫੁੱਟ ਕੇ ਰੋਈਆਂ। ਉਹਨਾਂ ਨੇ ਭਗਤ ਪੂਰਨ ਸਿੰਘ ਨੂੰ ਫਿਰ ਦੱਸਿਆ ਕਿ ਅਸੀਂ ਖੜੀਆਂ ਸੀ 3 ਦਿਨ ਤੋਂ, ਸਾਨੂੰ ਤਾਂ ਪਾਣੀ ਦਾ ਘੁੱਟ ਨਹੀਂ ਮਿਲਿਆ, ਪਰ ਸਾਡੀਆਂ ਗੋਦੀਆਂ ਦੇ ਵਿੱਚ ਆ 2-2 1.5-1.5 ਸਾਲ ਦੇ ਬੱਚੇ ਸੀ, ਇਹ ਪਾਣੀ ਮੰਗਦੇ ਰਹੇ। ਅਸੀਂ ਫੌਜੀਆਂ ਨੂੰ ਬੇਨਤੀ ਕੀਤੀ ਕਿ ਇਹਨਾਂ ਬੱਚਿਆਂ ਨੂੰ ਪਾਣੀ ਦੇ ਦਿਓ। ਉਹ ਕਹਿੰਦੇ ਕਿਸੇ ਨੂੰ ਪਾਣੀ ਨਹੀਂ ਮਿਲਣਾ, ਜੇ ਕੋਈ ਬੋਲਿਆ ਤਾਂ ਗੋਲੀ ਮਿਲੂਗੀ। ਉਹ ਕਹਿਣ ਲੱਗੀਆਂ ਕਿ ਭਗਤ ਜੀ ਨੂੰ ਕਿ ਅਸੀਂ ਫਿਰ ਆਪਣੇ ਮੱਥੇ 'ਤੇ ਜਿਹੜਾ ਪਸੀਨਾ ਮੂੰਹ 'ਤੇ ਆਉਂਦਾ ਸੀ ਜਾਂ ਪਿੰਡੇ 'ਤੇ ਜੋ ਪਸੀਨਾ ਆਉਂਦਾ ਸੀ,
ਜੀ ਜੀ,
ਉਹਨੂੰ ਆਪਣੀ ਚੁੰਨੀਆਂ ਦੇ ਵਿੱਚ ਲਪੇਟ ਲਿਆ ਸਾਰੀਆਂ ਨੇ ਕਰ ਕਰਕੇ। ਫਿਰ ਉਹ ਚੁੰਨੀਆਂ ਨੂੰ ਅਸੀਂ ਨਿਚੋੜਦੀਆਂ ਸੀ, ਇੱਕ ਜਣੀ ਹੇਠਾਂ ਉਂਜਲਾ ਕਰ ਲੈਂਦੀ ਸੀ।
ਅੱਛਾ।
ਉਹ ਪਸੀਨੇ ਦਾ ਪਾਣੀ ਬੱਚਿਆਂ ਦੇ ਮੂੰਹ ਨੂੰ ਲਾ ਕੇ ਨਾ, ਘੱਟੋ ਘੱਟ ਸਾਨੂੰ ਇਹ ਸੀ ਕਿ ਬੱਚੇ ਜਿਉਂਦੇ ਰਹਿ ਜਾਵੇ।
ਇਹ ਜਦੋਂ ਭਗਤ ਪੂਰਨ ਸਿੰਘ ਨੇ ਸੁਣੀ ਗੱਲ, ਉਹ ਵੀ ਰੋਏ। ਉਹਨਾਂ ਨੇ ਉਹਨਾਂ ਬੀਬੀਆਂ ਦਾ ਪ੍ਰਸ਼ਾਦੇ ਪਾਣੀ ਦਾ ਇੰਤਜ਼ਾਮ ਕਰਿਆ, ਕਿਹਾ ਕਿ ਅਜੇ ਕਰਫਿਊ ਖੁੱਲ੍ਹ ਨਹੀਂ ਰਿਹਾ, ਤੁਸੀਂ ਮੇਰੇ ਕੋਲੇ ਰਹਿਣਾ ਹੈ। ਜਿੱਦਣ ਮਾਹੌਲ ਸੁਖਾਵਾਂ ਹੋਇਆ, ਉੱਦਣ ਮੈਂ ਤੁਹਾਨੂੰ ਤੁਹਾਡੇ ਘਰਾਂ ਪਹੁੰਚਾਵਾਂਗਾ। ਇਹ ਗੱਲ ਦਾ ਸਦਮਾ ਭਗਤ ਪੂਰਨ ਸਿੰਘ ਜੀ ਦੇ ਦਿਲ 'ਤੇ ਇੰਨਾ ਗਹਿਰਾ ਬੈਠਿਆ। ਮੈਂ ਇਹ ਗੱਲ ਫੇਰ ਵਾਰ-ਵਾਰ ਕਹਿੰਦਾ ਕਿ ਮੈਂ ਉਹਨਾਂ ਵੀਰਾਂ ਨੂੰ ਕਹਿੰਦਾ ਹੈ ਜਿਹੜੇ ਅੱਜੇ ਤਿਆਰੀਆਂ ਕਰੀ ਬੈਠੇ ਆ ਵੀ ਅਸੀਂ ਢੋਲ ਵਜਾਉਣੇ ਆ, ਅਸੀਂ 5 ਕੁਇੰਟਲ, ਅਸੀਂ 10 ਕੁਇੰਟਲ, 11 ਕੁਇੰਟਲ ਲੱਡੂ ਵੰਡਣੇ ਆ, ਉਹਨਾਂ ਨੂੰ ਬੇਨਤੀ ਕਰਦਾ ਹੈ ਕਿ ਭਗਤ ਪੂਰਨ ਸਿੰਘ ਦੇ ਮਨ 'ਤੇ ਇੰਨਾ ਗਹਿਰਾ ਸਦਮਾ ਹੋਇਆ, ਹੋਰ 'ਤੇ ਵੀ ਹੋਇਆ। ਉਦੋਂ ਜਿਹੜਾ ਹੈਗਾ ਸੀ ਪਦਮ ਸ਼੍ਰੀ ਅਵਾਰਡ ਮਿਲੇ ਹੋਏ ਸੀ ਇਹਨਾਂ ਨੂੰ, ਭਗਤ ਪੂਰਨ ਸਿੰਘ ਨੂੰ ਵੀ ਰਾਸ਼ਟਰਪਤੀ ਅਵਾਰਡ ਕਹਿ ਲਓ।
ਰਾਸ਼ਟਰਪਤੀ ਅਵਾਰਡ ਦਾ,
ਸਭ ਤੋਂ ਪਹਿਲਾ ਜਿਹੜਾ ਅਵਾਰਡ ਸੀ ਉਹ ਖੁਸ਼ਵੰਤ ਸਿੰਘ ਜਿਹੜੇ ਰਾਈਟਰ ਸੀ ਉਹਨਾਂ ਨੇ ਵਾਪਸ ਕੀਤਾ ਰਾਸ਼ਟਰਪਤੀ ਨੂੰ। ਕੁਝ ਸਮੇਂ ਬਾਅਦ ਭਗਤ ਪੂਰਨ ਸਿੰਘ ਜੀ ਦੇ ਦਿਮਾਗ ਵਿੱਚ ਉਹੀ ਗੱਲ ਚੱਲਦੀ ਸੀ ਕਿ ਮੇਰੀਆਂ ਧੀਆਂ ਨੇ ਕਿਵੇਂ ਪਸੀਨਾ ਨਿਚੋੜ ਨਿਚੋੜ ਕੇ ਆਪਣੇ ਬੱਚਿਆਂ ਨੂੰ ਪਿਲਾਇਆ। ਉਹ ਇੱਥੋਂ ਰੇਲ ਗੱਡੀ ਬੈਠੇ, ਰਾਸ਼ਟਰਪਤੀ ਭਵਨ ਪਹੁੰਚੇ। ਰਾਸ਼ਟਰਪਤੀ ਦੇ ਟੇਬਲ 'ਤੇ ਉਹਨਾਂ ਨੇ ਉਹ ਜਿਹੜਾ ਅਵਾਰਡ ਸੀ ਰੱਖ ਕੇ ਕਿਹਾ ਕਿ ਮੇਰਾ ਤਾਂ ਜੀਅ ਕਰਦਾ ਸੀ ਇਸ ਅਵਾਰਡ ਨੂੰ ਮੈਂ ਉੱਥੇ ਹੀ ਅੱਗ ਲਾ ਕੇ ਫੂਕ ਦੇਵਾਂ, ਪਰ ਮੈਂ ਤੁਹਾਡੇ ਤੱਕ ਪਹੁੰਚਾਉਣਾ ਚਾਹੁੰਦਾ ਸੀ। ਉਹਨਾਂ ਨੇ ਪੁੱਛਿਆ, ਕਾਰਨ ਦੱਸੋ ਭਗਤ ਜੀ, ਤੁਸੀਂ ਇੰਨੇ ਕਿਉਂ ਨਾਰਾਜ਼ ਆ? ਉਹ ਕਹਿਣ ਲੱਗੇ ਕਿ ਜਿਸ ਰਾਸ਼ਟਰ ਦੇ ਵਿੱਚ, ਜਿਸ ਦੇਸ਼ ਦੇ ਵਿੱਚ ਮੇਰੀ ਧੀਆਂ ਦੀ ਇਹੀ ਦੁਰਦਸ਼ਾ ਹੋਵੇ, ਮੇਰੇ ਬੱਚਿਆਂ ਨੂੰ ਆਪਣੀ ਮਾਵਾਂ ਦਾ ਪਸੀਨਾ ਪੀ ਕੇ ਜ਼ਿੰਦਗੀ ਬਚਾਉਣੀ ਪਵੇ, ਉਸ ਰਾਸ਼ਟਰ ਦੇ ਦਿੱਤੇ ਹੋਏ ਅਵਾਰਡ ਮੇਰੇ ਲਈ ਕਲੰਕ ਆ। ਇਹ ਅਵਾਰਡ ਮੇਰੇ ਕੋਲ ਪਿਆ ਮੈਨੂੰ ਸੱਪ ਵਾਂਗੂ ਡੱਸਦਾ ਹੈ, ਤੋ ਇਹ ਕਿਰਪਾ ਕਰਕੇ ਆਪਣਾ ਅਵਾਰਡ ਵਾਪਸ ਕਰੋ। ਇਹ ਇਨਸੀਡੈਂਟ ਉਦੋਂ ਵਾਪਰਿਆ, ਅਖਬਾਰਾਂ ਵਿੱਚ ਛਪਿਆ, ਭਗਤ ਪੂਰਨ ਸਿੰਘ ਦੀ ਜੀਵਨੀ ਵਿੱਚ ਛਪਿਆ। ਸੋ ਮੇਰੀ ਇਹ ਬੇਨਤੀ ਆ। ਦੂਸਰਾ ਇੱਕ ਮੈਂ ਇਹ ਤੋਂ ਵੀ ਦੁਖਾਂਤ ਵਾਲਾ ਇਨਸੀਡੈਂਟ ਮੈਂ ਦੱਸੂੰਗਾ ਉਹਨਾਂ ਲੋਕਾਂ ਨੂੰ ਜਿਹੜੇ ਤਤਪਰ ਹੋਏ ਪਏ ਨੇ ਜਿੱਤ ਦੇ ਜਸ਼ਨ ਮਨਾਉਣ ਲਈ। ਚਾਹੀਦਾ ਸੀ ਇਹ ਸਰਕਾਰ ਨੂੰ ਕਿ ਨਾ ਇਹ ਘੱਲੂਘਾਰੇ ਹਫ਼ਤੇ ਵਿੱਚ ਵੋਟਾਂ ਨਾ ਕਰਾਉਂਦੇ।
ਜੀ।
ਮੈਂ ਹੈਰਾਨ ਆ ਕਿ ਕਿਸੇ ਧਾਰਮਿਕ ਸੰਸਥਾ ਨੇ, ਅਕਾਲ ਤਖਤ ਨੇ, ਸ਼੍ਰੋਮਣੀ ਕਮੇਟੀ ਨੇ, Punjab ਸਰਕਾਰ ਨੇ ਇਹ ਚੋਣ ਕਮਿਸ਼ਨਰ ਅੱਗੇ ਗੱਲ ਨਹੀਂ ਰੱਖੀ ਕਿ ਇਹ ਹਫ਼ਤਾ Punjab ਦੇ ਲਈ ਦੁੱਖਾਂ ਭਰਿਆ ਹੈ, ਇਹਦੇ ਵਿੱਚ ਇਹ ਨਹੀਂ ਚਾਹੀਦਾ। ਚਲੋ ਜੋ ਹੋ ਗਿਆ ਉਹ ਸਾਡੇ ਵੱਸ ਵਿੱਚ ਨਹੀਂ ਹੈ, ਜੋ ਸਾਡੇ ਵੱਸ ਵਿੱਚ ਆ ਉਹਨਾਂ ਵੀਰਾਂ ਨੂੰ ਮੈਂ ਦੱਸਣ ਲੱਗਿਆ ਕਿ ਇੱਕ ਸਾਡੇ ਸਿੱਖ ਵਿਦਵਾਨ ਬੁੱਧੀਜੀਵੀ ਜਿਨ੍ਹਾਂ ਨੇ ਘੱਟੋ ਘੱਟ 1.5 ਦਰਜਨ ਦੇ ਕਿਤਾਬਾਂ ਲਿਖੀਆਂ ਨੇ ਕਰੀਬ, ਉਹਨਾਂ ਨੂੰ ਇਹ ਬਲੂ ਸਟਾਰ ਆਪਰੇਸ਼ਨ ਤੋਂ ਕੁਝ ਦਿਨ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਕਿ ਇਹ ਬੰਦੇ ਸੱਚ ਦਾ ਪਹਿਰਾ ਦੇਣੇ ਵਾਲੇ ਨੇ, ਅੜਿੱਕਾ ਅੜਾ ਸਕਦੇ ਆ। ਬਹੁਤ ਬੰਦੇ ਫੜੇ ਉਦੋਂ।
ਕਿ ਮੈਂ ਬਠਿੰਡੇ ਦੀ ਜੇਲ੍ਹ ਵਿੱਚ ਬੰਦ ਸੀ। ਸਵੇਰ ਨੂੰ ਹੀ drabar Sahib ਤੋਂ ਮਿਲਟਰੀ ਦੀ ਗੱਡੀ ਦੇ ਵਿੱਚ ਬੀਬੀਆਂ ਤੇ ਹੋਰ ਆਦਮੀ ਬੱਚੇ ਜਿਹੜੇ ਕੀਤੇ ਸੀ ਅੰਦਰੋਂ, ਉਹਨਾਂ ਨੂੰ ਬਠਿੰਡੇ ਜੇਲ੍ਹ ਭੇਜਿਆ ਗਿਆ।
ਅੱਛਾ ਜੀ।
ਤੇ ਜਿਉਂ ਹੀ ਦੀ ਜੇਲ੍ਹ ਦੀ ਡਿਊਟੀ ਦੇ ਵਿੱਚ ਉਹ ਕਾਫਲਾ ਪਹੁੰਚਿਆ ਬੰਦੀਆਂ ਦਾ, ਤੇ ਉਸੇ ਦਿਨ ਕਹਿੰਦੇ ਮੇਰੀ ਮੁਲਾਕਾਤ ਸੀ ਮੇਰੀ ਸਿੰਘਣੀ ਦੇ ਨਾਲ, ਉਹ ਵੀ ਉੱਥੇ ਡਿਊਟੀ ਵਿੱਚ ਬੈਠੀ ਸੀ। ਮੈਨੂੰ ਬੁਲਾਇਆ ਗਿਆ, ਇੰਨੇ ਵਿੱਚ ਜਥਾ ਆ ਗਿਆ। ਉਹਨਾਂ ਦੇ ਕਾਗਜ਼ੀ ਕਾਰਵਾਈ ਕਰਨੀ ਹੁੰਦੀ ਜੇਲ੍ਹ ਦੇ ਵਿੱਚ ਵੀ ਕੌਣ ਆ, ਇਹਦਾ ਐਡਰੈਸ ਲਿਖੋ, ਆਹ ਕਰੋ। ਉਹ ਵੀ ਡਿਊਟੀ 'ਚ ਬਿਠਾ ਲਏ ਵੇ ਜੇਲ੍ਹ ਦੇ ਵਿੱਚ, ਮੈਂ ਵੀ ਚਲੇ ਗਿਆ। ਉੱਥੇ ਇੱਕ ਬੀਬੀ ਦੇ ਕੋਲ 1.5-2 ਸਾਲ ਦਾ ਬੱਚਾ ਰੋ ਰਿਹਾ ਹੈ, ਚੁੱਪ ਨਾ ਕਰੇ, ਬੀਬੀ ਦੇ ਹੱਥਾਂ ਤੋਂ ਛੁੱਟ ਛੁੱਟ ਜਾਵੇ। ਕਹਿੰਦੇ ਮੈਂ ਬੀਬੀ ਨੂੰ ਕਿਹਾ ਵੀ ਦੇਖੋ, ਹੈ ਤਾਂ ਅਸੀਂ ਵੀ ਤੁਹਾਡੇ ਵਰਗੇ ਹੀ ਉਰੇ ਫਸੇ ਹੋਏ, ਪਰ ਇਹ ਬੱਚੇ ਨੂੰ ਕੋਈ ਦੁੱਖ ਤਕਲੀਫ ਆ, ਇਹਨੂੰ ਕੋਈ ਬਿਮਾਰੀ ਆ, ਤਾਂ ਇੱਥੇ ਛੋਟਾ ਮੋਟਾ ਹਸਪਤਾਲ ਅੰਦਰ ਜੋ ਡਾਕਟਰ ਹੁੰਦਾ ਹੈ ਉਹਨੂੰ ਦਿਖਾ ਦਿੰਦੇ ਆ। ਇਹ ਆ ਬੱਚਾ ਮੈਨੂੰ ਫੜਾ ਦਿਓ ਥੋੜ੍ਹੀ ਦੇਰ ਵਾਸਤੇ, ਤੁਹਾਡਾ ਇਹਨੇ ਦਮ ਤੁੜਾਤਾ, ਮੈਂ ਪਿਛਲੇ ਅੱਧੇ ਘੰਟੇ ਤੋਂ ਦੇਖ ਰਿਹਾ ਹੈ ਕਿ ਇੰਨਾ ਰੋ ਰਿਹਾ ਹੈ। ਉਹ ਕਹਿੰਦੇ ਕਿ ਬੀਬੀ ਨੂੰ ਮੈਂ ਇਹ ਗੱਲ ਜਦੋਂ ਕਹੀ, ਉਹ ਫੁੱਟ ਫੁੱਟ ਕੇ ਰੋਣ ਲੱਗ ਗਈ। ਜਿੰਨੇ ਬੰਦੇ ਖੜ੍ਹੇ ਉੱਥੇ, ਉਹ ਪੁੱਛਣ ਲੱਗੇ, ਬੀਬੀ ਗੱਲ ਤਾਂ ਦੱਸ ਕਿਆ ਹੋਈ, ਅਸੀਂ ਤੇਰੀ ਮਦਦ ਕਰੀਏ। ਉਹ ਕਹਿੰਦੀ ਤੁਸੀਂ ਮੇਰੀ ਮਦਦ ਕੋਈ ਨਹੀਂ ਕਰ ਸਕਦਾ
ਜੀ।
ਕਿ drabar Sahib ਦੇ ਵਿੱਚ ਮੈਂ, ਮੇਰੇ ਦੋ ਬੱਚੇ, ਮੇਰੇ ਘਰ ਵਾਲਾ ਗਏ ਸੀ ਮੱਥਾ ਟੇਕਣ, ਇਸ ਕਰਕੇ ਕਿ ਪੰਜਵੇਂ ਪਾਤਸ਼ਾਹ ਦਾ ਜਿਹੜਾ ਦਿਹਾੜਾ ਹੈਗਾ ਸ਼ਹੀਦੀ, ਉਦੋਂ ਘੇਰਾ ਪੈ ਗਿਆ, ਮੇਰੇ ਦੋ ਬੱਚੇ ਤੇ ਮੇਰੇ ਘਰ ਵਾਲਾ ਫੌਜ ਦੀਆਂ ਗੋਲੀਆਂ ਗੈਲ ਮਾਰੇ ਗਏ।
ਅੱਛਾ।
ਇਹ ਬੱਚਾ ਆਪਣੀ ਮਰੀ ਹੋਈ ਮਾਂ ਦੇ ਉੱਪਰ ਬੈਠਾ, ਉਹਦੇ ਮਤਲਬ ਗੱਲਾਂ ਸੁਣ ਕੇ ਅੱਜ ਵੀ ਕਾਲਜਾ ਮੂੰਹ ਨੂੰ ਆ ਜਾਂਦਾ ਹੈ ਕਿ ਉਹ ਬੱਚਾ ਆਪਣੀ ਮਾਂ ਦੀ ਛਾਤੀ ਦੇ ਉੱਪਰ ਦੁੱਧ ਲੱਭ ਰਿਹਾ ਸੀ ਪੀਣ ਨੂੰ, ਮਰੀ ਹੋਈ ਦੇ ਉੱਪਰ। ਇਹ ਬੱਚਾ ਕਹਿੰਦੀ ਮੈਂ ਚੱਕ ਲਿਆ।
ਜੀ।
ਜਦੋਂ ਮੈਂ ਚੱਕਿਆ, ਓਨੇ ਚਿਰ ਨੂੰ ਫੌਜ ਨੇ ਸਾਨੂੰ ਇੱਥੇ ਜੇਲ੍ਹ 'ਚ ਹੀ ਲਿਆਂਦਾ।
ਜੀ।
ਮੈਂ ਆਪਣੇ ਬੱਚੇ ਲੱਭਦੀ ਆ, ਉਹ ਮੈਨੂੰ ਨਹੀਂ ਮਿਲਣੇ, ਇਹ ਆਪਣੀ ਮਾਂ ਨੂੰ ਲੱਭ ਰਿਹਾ ਹੈ, ਇਹਨੂੰ ਮਾਂ ਨਹੀਂ ਮਿਲਣੀ। ਕਹਿੰਦੀ ਮੈਂ ਇਹਨੂੰ ਇੱਥੇ ਲਿਆਈ, ਇਹ ਹੁਣ ਤੁਸੀਂ ਦੱਸੋ ਕਿ ਮੇਰੀ ਕੌਣ ਮਦਦ ਕਰ ਸਕਦਾ?
ਹੂੰ।
ਇਹ ਜੇ ਹਾਲਾਤ ਉਦੋਂ ਵਾਪਰੇ ਆ।
ਜੀ।
ਉਹ ਬੱਚਾ ਕਹਿੰਦੀ ਹੁਣ ਮੇਰੇ ਕੋਲੇ ਰਹਿਣਾ ਹੈ ਤੇ ਮੈਂ ਵੀ ਪਤਾ ਨਹੀਂ ਕਿੰਨੀ ਦੇਰ ਰਹਿਣਾ ਹੈ, ਪਤਾ ਨਹੀਂ ਰੱਬ ਨੇ ਮੈਨੂੰ ਕਿਉਂ ਛੱਡਤਾ। ਮੈਂ ਆਪਣੀ ਅੱਖੀਂ ਆਪਣੇ ਬੱਚਿਆਂ ਦੀਆਂ ਲਾਸ਼ਾਂ, ਆਪਣੇ ਘਰ ਵਾਲੇ ਦੀ ਲਾਸ਼ ਉੱਥੇ ਛੱਡ ਆਈ। ਉਹ ਕਿਹਨੇ ਅੱਗ ਲਾਉਣੀ ਆ, ਕਿਹਨੇ ਕਿਆ ਕਰਨਾ, ਮੈਨੂੰ ਨਹੀਂ ਪਤਾ। ਇਹ ਬੱਚਾ ਮੈਂ ਚੱਕ ਲਿਆਈ। ਸਾਰੇ ਫੁੱਟ ਫੁੱਟ ਕੇ ਰੋਏ ਉਸ ਬੀਬੀ ਵਾਸਤੇ। ਇਹੋ ਜਿਹੇ ਹਾਲਾਤ ਅਸੀਂ ਦੇਖੇ ਆ ਅੱਜ ਤੋਂ 40 ਸਾਲ ਪਹਿਲਾਂ।
ਜੀ।
ਇਹ ਉਹ ਦਿਨ ਆ, 15 ਦਿਨ, ਜਦੋਂ ਸਾਡੇ drabar Sahib ਨੂੰ ਢਾਹ ਢੇਰੀ ਕਰ ਦਿੱਤਾ। ਸਾਡਾ ਲੱਖਾਂ ਮਣ ਇਤਿਹਾਸ ਸਾਡੀਆਂ ਪਵਿੱਤਰ ਕਿਤਾਬਾਂ, ਸਾਡੇ ਗ੍ਰੰਥ ਉੱਥੇ ਜਾਲ ਦਿੱਤੇ ਗਏ ਆ। ਅੱਜ ਜਦੋਂ ਸਵੇਰ ਨੂੰ ਅਸੀਂ drabar Sahib ਤੋਂ ਕੀਰਤਨ ਸੁਣਦੇ ਕਿ ਟੀਵੀ ਰਾਹੀਂ ਵੀ, ਉਦੋਂ ਵੀ ਸਾਰੇ ਮੱਥਾ ਟੇਕਦੇ ਆ। ਉਸ drabar Sahib ਦਾ ਕਿਆ ਹਾਲ ਕੀਤਾ ਸਾਡੀ ਸਰਕਾਰ ਨੇ, ਇਹ ਇੱਕ ਅਲੱਗ ਵਿਸ਼ਾ ਹੈ। ਪਰ ਮੇਰੀ ਇਹ ਬੇਨਤੀ ਆ ਉਹਨਾਂ ਸਾਰੇ ਬੰਦਿਆਂ ਨੂੰ ਕਿ ਆਪਣੇ ਜਜ਼ਬਾਤਾਂ ਨੂੰ ਕਾਇਮ ਰੱਖ ਕੇ ਉਹਨਾਂ ਹਾਲਾਤਾਂ ਨੂੰ ਦੇਖੋ ਜਿਹੜੇ ਉਦੋਂ ਵਾਪਰੇ ਆ। ਵੀ ਬਾਈ ਜੀ, ਤੁਹਾਨੂੰ ਬੇਨਤੀ ਹੈ ਹੱਥ ਬੰਨ੍ਹ ਕੇ, ਫਿਰ ਵੀ ਭਾਈ ਜਿਹੜਾ ਸਮਝਦਾ ਹੈ ਕਿ ਉਹ ਮਰਨਾ ਕੋਈ ਬੜੀ ਗੱਲ ਨਹੀਂ, ਭਗਤ ਪੂਰਨ ਸਿੰਘ ਦਾ ਅਵਾਰਡ ਵਾਪਸ ਕਰਨਾ ਕੋਈ ਬੜੀ ਗੱਲ ਨਹੀਂ, ਅਸੀਂ ਤਾਂ ਜਿੱਤ ਮਨਾਉਣੀ ਆ, ਅਸੀਂ ਤਾਂ ਜਸ਼ਨ ਮਨਾਉਣੇ ਆ, ਫਿਰ ਭਾਈ ਉਹਨਾਂ ਨੂੰ ਉਹਨਾਂ ਦੀ ਸੋਚ ਮੁਬਾਰਕ ਆ। ਉਹ ਜ਼ਰੂਰ ਢੋਲ ਵਜਾਇਓ, ਉਹ ਜ਼ਰੂਰ ਭੰਗੜੇ ਪਾਇਓ, ਉਹ ਜ਼ਰੂਰ ਆਪਣੀਆਂ ਪਾਰਟੀਆਂ ਦੇ ਵਿੱਚ ਸ਼ਰਾਬਾਂ ਚਲਾਇਓ, ਪਰ ਜਿਹਦੇ ਵਿੱਚ ਇਨਸਾਨੀਅਤ ਦਾ ਕਣ ਹੈ, ਜਿਹੜਾ ਸਮਝਦਾ ਕਿ drabar Sahib ਇੱਕ ਸਾਡੇ ਗੁਰੂਆਂ ਪੀਰਾਂ ਨੇ ਵਸਾਇਆ ਹੈ, ਕਿਉਂਕਿ ਦੁਨੀਆ ਦੇ ਵਿੱਚ ਜਿੰਨੇ ਧਾਰਮਿਕ ਸਥਾਨ ਨੇ, ਚਾਹੇ ਸਿੱਖਾਂ ਦੇ ਵੀ ਆ, ਉਹ ਗੁਰੂਆਂ ਦੀ ਯਾਦ ਵਿੱਚ ਬਣੇ ਆ, ਪਰ drabar Sahib ਗੁਰੂਆਂ ਨੇ ਹੱਥੀਂ ਬਣਾਇਆ। ਡਿੱਠੇ ਸਭੇ ਥਾਵ ਨਹੀਂ ਤੁਧ ਜਿਹਿਆ, ਬਦਹੋਂ ਪੁਰਖ ਵਿਧਾਤੇ। ਉਹ ਕਹਿੰਦੇ ਤੈਨੂੰ ਮੇਰੇ ਪੁਰਖਿਆਂ ਨੇ ਬਣਾਇਆ ਹੈ ਤਾਂ ਤੂੰ ਸੋਹਿਆ। ਸੋ ਇਹ ਗੁਰਬਾਣੀ ਦਾ ਵਾਕ ਆ। ਜਿਨ੍ਹਾਂ ਨੂੰ drabar Sahib ਪ੍ਰਤੀ ਸ਼ਰਧਾ ਹੈ, ਜਿਹੜੇ drabar Sahib ਕਦੀ ਗਏ ਆ ਜਾਂ ਕਦੀ ਜਾਣਾ ਹੈ, ਉਹਨਾਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਕਿ ਘੱਟੋ ਘੱਟ 15 ਤਰੀਕ ਤੱਕ ਆਪਣੇ ਜਿਹੜੇ ਜਸ਼ਨ ਆ ਇਹਨਾਂ ਨੂੰ ਕਾਬੂ ਰੱਖਿਓ, ਨਾ ਮਨਾਇਓ। ਇਹ ਇੱਕ ਕਿਸੇ ਸਿੱਖ ਦਾ ਕੰਮ ਨਹੀਂ ਹੈਗਾ, ਕਿਉਂਕਿ ਉਹ ਦਰਬਾਰ ਆ ਜਿਹਦੇ ਚਾਰ ਦਰਵਾਜ਼ੇ ਆ। ਅੱਜ drabar Sahib ਦੇ ਵਿੱਚ ਰੋਜ਼ ਜੇ ਅਸੀਂ ਕਹੀਏ ਜਿਨ੍ਹਾਂ ਨੂੰ ਅਸੀਂ ਸਿੱਖ ਗਿਣਦੇ ਆ, 5% ਵੀ ਨਹੀਂ ਸਿੱਖ ਪ੍ਰਸ਼ਾਦਾ ਛਕਦੇ, 95% ਹੋਰ ਧਰਮਾਂ ਦੇ ਬੰਦੇ ਉੱਥੇ ਪ੍ਰਸ਼ਾਦਾ ਛਕਦੇ ਆ, ਉੱਥੇ ਮੱਥਾ ਟੇਕਦੇ ਆ। ਉਹ ਸਾਰਿਆਂ ਦਾ ਸਾਂਝਾ ਹੈ, ਉਹ ਇੱਕ ਸੱਚ ਦਾ ਪ੍ਰਤੀਕ ਆ, ਉਹ ਸਾਂਝੀਵਾਲਤਾ ਦਾ ਪ੍ਰਤੀਕ ਆ। ਸੋ ਮੇਰੀ ਹੱਥ ਬੰਨ੍ਹ ਕੇ ਤੁਹਾਡੇ ਚੈਨਲ ਜ਼ਰੀਏ ਬੇਨਤੀ ਆ ਕਿ ਭਾਈ ਜਸ਼ਨਾਂ ਨੂੰ ਕਾਬੂ ਰੱਖਿਓ, ਬੁਰਾ ਲੱਗੇਗਾ, ਫਿਰ ਵੀ ਜਿਹਨੇ ਕਰਨਾ ਹੈ ਉਹਨੂੰ ਉਹਦੀ ਸੋਚ ਮੁਬਾਰਕ, ਸੱਚੇ ਪਾਤਸ਼ਾਹ ਉਹਨੂੰ ਸੁਮੱਤ ਬਖਸ਼ੇ ਕਿ ਉਹ ਲੋਕਾਂ ਦੇ ਦੁੱਖ ਦੇ ਵਿੱਚ ਦੁੱਖ ਮਨਾਵੇ, ਕਿਉਂਕਿ ਦੁਸ਼ਮਣ ਮਰੇ ਨਾ ਖੁਸ਼ੀ ਮਨਾਈਏ, ਸੱਜਣਾ ਵੀ ਮਰ ਜਾਣਾ। ਸੋ ਇਹ ਮੇਰੀ ਬੇਨਤੀ ਆ।
ਬਿਲਕੁਲ ਜੀ, ਹਾਂਜੀ, ਤੁਸੀਂ ਜਿਹੜੀ ਗੱਲ ਕੀਤੀ ਆ, ਮੈਂ ਵੀ ਇਹ ਇੰਟਰਵਿਊ ਕੀਤੀਆਂ ਜੀ ਉਦੋਂ ਤਾਂ ਇੱਕ ਸੰਘੇੜਾ ਪਿੰਡ ਬਰਨਾਲੇ ਦੇ ਲਾਗੇ, ਉਹ ਮਾਤਾ ਨੇ ਦੱਸਿਆ ਜੀ, ਕਿਉਂਕਿ ਉਹ ਕਹਿੰਦੇ ਅਸੀਂ ਟਰੱਕ ਲੈ ਕੇ ਗਏ ਸੀ, ਇੱਕ ਮਾਤਾ ਦੇ ਤਾਂ ਸਾਰਾ ਹੀ ਟੱਬਰ ਜੀ ਉੱਥੇ ਸ਼ਹੀਦ ਕਰ ਦਿੱਤਾ ਗਿਆ, ਤੇ ਉਹ ਮਾਤਾ ਕਹਿੰਦੀ ਸਾਨੂੰ ਪਾਣੀ ਦੀ ਥਾਂ ਲਹੂ ਦੇ ਪੀਪੇ ਭਰ ਭਰ ਪਿਲਾਇਆ, ਸਾਨੂੰ ਪਿਆਸ ਲੱਗੀ ਸੀ ਅਸੀਂ ਪੀਤਾ ਜੀ। ਇਹੋ ਜਿਹੇ ਹਾਲਾਤ ਸੀਗੇ ਜੀ। ਸਟੇਨ ਗਨ ਜੀ ਇੱਧਰੋਂ ਖੱਬੇ ਪਾਸੇ ਤੋਂ ਕਦੇ ਸੱਜੇ ਪਾਸੇ ਨੂੰ ਫੇਰ ਦਿੰਦੇ ਸੀ ਜੀ, ਕਹਿੰਦੀ ਕਦੇ ਸੱਜੇ ਪਾਸੇ ਤੋਂ ਖੱਬੇ ਪਾਸੇ ਨੂੰ ਫੇਰ ਦਿੰਦੇ ਸੀ ਜੀ।
ਹਾਂ ਬਿਲਕੁਲ, ਜਿਵੇਂ ਆਪਾਂ ਫਿਲਮਾਂ 'ਚ ਦੇਖਦੇ ਨਾ, ਫਿਰ ਕੋਈ ਵਿਲੀਅਨ ਆਉਂਦਾ ਜਿਹੜਾ ਐਂ ਗੋਲੀ ਚਲਾ ਦਿੰਦਾ ਹੈਗਾ, ਉਹੀ ਹਾਲ ਲੋਕਾਂ ਨੇ ਉੱਥੇ ਦੇਖਿਆ।
ਹਾਂਜੀ ਹਾਂਜੀ, ਫਿਰ ਜਿਸ ਤਰ੍ਹਾਂ ਤੁਸੀਂ ਹੁਣ ਕਿਹਾ ਵੀ ਭਾਈ ਗੁਰੇਜ਼ ਕਰ ਲਿਓ, ਇਹ ਚੀਜ਼ਾਂ ਨਾ ਮਨਾਇਓ, ਪਰ ਜੇ ਇਹ ਜਸ਼ਨ ਮਨਾਉਂਦੇ ਆ ਜੀ, ਫਿਰ ਡਰਾਮਾ ਕਰਨ ਦੇ ਲਈ ਵੀ ਹੁਣ ਜੇ ਅਸੀਂ ਪਰਮਾਤਮਾ ਦਾ ਸ਼ੁਕਰ ਕਰਨ ਲਈ drabar Sahib ਮੱਥਾ ਟੇਕਿਆ, ਫਲਾਣੇ ਉਮੀਦਵਾਰ ਨੇ ਜਿੱਤ ਤੋਂ ਬਾਅਦ ਟੇਕਿਆ, ਫਿਰ ਉਹ ਡਰਾਮਾ ਵੀ ਨਾ ਕਰਨ ਜੀ।
ਹਾਂ, ਦੇਖੋ ਹੁਣ ਗੁਰੂ ਘਰ ਆ, ਉੱਥੇ ਰੋਕਣਾ ਨਹੀਂ, ਰੋਕ ਤਾਂ ਸਕਦੇ ਨਹੀਂ ਆਪਾਂ ਵੀ ਕਿਉਂ ਆਇਆ, ਕਿਉਂਕਿ ਉੱਥੇ ਤਾਂ ਸਾਰੇ ਆ ਸਕਦੇ ਆ।
ਜੀ ਹਾਂ ਜੀ,
ਪਰ ਮੈਨੂੰ ਲੱਗਦਾ ਹੈ ਕਿ ਇਨਸਾਨੀਅਤ ਨਾਤੇ ਉਹਨਾਂ ਦਾ ਉੱਥੇ ਜਾਣਾ ਹੀ ਨਹੀਂ ਬਣਦਾ, drabar Sahib ਉੱਥੇ ਨਹੀਂ ਜਾਣਾ ਬਣਦਾ ਉਹਨਾਂ ਦਾ।
ਜੇ ਜਸ਼ਨ ਮਨਾਉਣਗੇ।
ਜਸ਼ਨ ਮਨਾਉਣਗੇ ਤਾਂ ਉਹਨਾਂ ਦਾ ਜਾਣਾ ਨਹੀਂ ਬਣਦਾ। ਸਭ ਤੋਂ ਬੜੀ ਗੱਲ ਆ, ਸ਼੍ਰੋਮਣੀ ਕਮੇਟੀ ਜੇ ਇਹੋ ਜਿਹੇ ਬੰਦਿਆਂ ਨੂੰ ਗਏ ਨੂੰ ਉੱਥੇ ਸਰੋਪਾ ਪਾਉਂਦੀ ਆ, ਫਿਰ ਉਦੋਂ ਬੜਾ ਦੁਨੀਆ 'ਚ ਜ਼ੁਲਮ ਕੋਈ ਨਹੀਂ ਹੈਗਾ। ਫਿਰ ਉਹ ਜ਼ੁਲਮ ਜੋ ਫੌਜ ਨੇ ਕਰਿਆ, ਉਦੋਂ ਵੱਡਾ ਸ਼੍ਰੋਮਣੀ ਕਮੇਟੀ ਕਰ ਰਹੀ ਆ। ਜੇ ਉਦੋਂ ਬਾਅਦ ਵੀ ਉਹ ਜਸ਼ਨ ਮਨਾਉਂਦੇ ਆ, ਫਿਰ ਉੱਥੇ ਉਹਨਾਂ ਨੂੰ ਗਾਹੇ ਬਗਾਹੇ ਸਰੋਪੇ ਪਾ ਕੇ ਸਨਮਾਨਿਤ ਕੀਤਾ ਜਾਂਦਾ ਹੈ। ਸੋ ਮੇਰੀ ਫਿਰ ਇੱਕ ਵਾਰੀ ਬੇਨਤੀ ਆ ਸ਼੍ਰੋਮਣੀ ਕਮੇਟੀ ਨੂੰ, ਅਕਾਲ ਤਖਤ ਨੂੰ ਤੇ ਸਾਡੇ ਮੁੱਖ ਮੰਤਰੀ ਨੂੰ, ਹੋਰ ਧਾਰਮਿਕ ਜਥੇਬੰਦੀਆਂ ਨੂੰ, ਤੇ ਉਹਨਾਂ ਨੂੰ ਇਹ ਬੇਨਤੀ ਆ ਕਿ ਭਾਈ ਇਹ ਸਾਡੀ ਬੇਨਤੀ punjabi lok channel ਜ਼ਰੀਏ ਤੁਹਾਡੇ ਕੋਲ ਕੀਤੀ ਆ, ਤੁਸੀਂ ਹੋਰ ਲੋਕਾਂ ਕੋਲ ਵੀ ਭੇਜੋ ਤੇ ਇੰਨੀ ਕੁ ਭੇਜੋ ਇਹ ਗੱਲ ਨੂੰ ਕਿ ਮੁੱਖ ਮੰਤਰੀ ਕੋਲ ਵੀ ਜਾਵੇ, ਤੇ ਹੋਰ ਜਿੰਨੇ ਵੀ ਸਾਡੇ MLA ਨੇ ਆਮ ਆਦਮੀ ਪਾਰਟੀ ਦੇ, ਭਾਵੇਂ ਸੰਧਵਾਂ ਜੀ ਨੇ, ਸਪੀਕਰ ਨੇ, ਉਹਨਾਂ ਸਭ ਨੂੰ ਬੇਨਤੀ ਆ ਕਿ ਭਾਈ ਇਹ ਕਿ ਮਤਾ ਪਾ ਕੇ ਭੇਜੋ ਕਿ ਕੋਈ ਜਸ਼ਨ ਨਾ ਮਨਾਏ ਜਾਣ। ਘੱਟੋ ਘੱਟ ਦੁਨੀਆ ਵਿੱਚ ਇਹ ਗੱਲ ਜਾਵੇ ਕਿ ਵੋਟਾਂ ਵਾਸਤੇ ਪੰਜਾਬੀ ਭਾਵੇਂ ਆਪਸ ਵਿੱਚ ਲੜਨ, ਪਰ ਧਾਰਮਿਕ ਤੌਰ 'ਤੇ ਸਾਰੇ ਇੱਕ ਨੇ, ਸਾਰੇ ਹੀ drabar Sahib ਨੂੰ ਸਮਰਪਿਤ ਨੇ, ਸਾਰੇ ਗੁਰੂਆਂ ਨੂੰ ਸਮਰਪਿਤ ਨੇ ਜਿਹੜੇ ਇੱਥੇ ਬੈਠੇ ਨੇ। ਸੋ ਉਹ ਇਨਸੀਡੈਂਟ ਮਾੜੇ ਭਾਗਾਂ ਨੂੰ ਕਿਹੜੀ ਸਰਕਾਰ ਨੇ ਕਰਿਆ ਇੱਕ ਅਲੱਗ ਵਿਸ਼ਾ ਹੈ, ਉਹ ਕਾਂਗਰਸ ਨੂੰ ਵੀ ਚਾਹੀਦਾ ਹੈ। ਕਾਂਗਰਸ ਤੋਂ ਜਦੋਂ ਇਹ ਹੋਇਆ ਹੈ, ਇਹਦੀ ਉਹਨਾਂ ਨੇ ਬਹੁਤ ਵਾਰ ਮਾਫੀ ਵੀ ਮੰਗੀ ਆ ਕਿ ਬਹੁਤ ਗਲਤ ਹੋਇਆ ਹੈ। ਜੇ ਉਹ ਦਿਲ ਤੋਂ ਮਾਫੀ ਮੰਗੀ ਆ ਤਾਂ ਅੱਜ ਉਹਨਾਂ ਨੂੰ ਇਹ ਗੱਲ ਸਾਬਤ ਕਰਨ ਦਾ ਵੀ ਮੌਕਾ ਹੈ ਕਿ ਅਸੀਂ ਇਕੱਲੀ ਮਾਫੀ ਨਹੀਂ ਮੰਗੀ। ਅੱਜ ਦੇਖੋ ਅਸੀਂ ਉਸ ਮਾੜਾ ਜੋ ਵਾਪਰਿਆ ਹੈ ਉਹਨੂੰ ਮੁੱਖ ਰੱਖਦੇ ਹੋਏ ਕੋਈ ਵੀ ਭਾਵੇਂ ਸਾਡਾ ਉਮੀਦਵਾਰ ਜਿੱਤਦਾ ਹੈ, ਅਸੀਂ ਜਸ਼ਨ ਨਹੀਂ ਮਨਾਵਾਂਗੇ। ਅਤੇ ਜਿਹੜੀਆਂ ਸਾਡੀਆਂ ਪੰਥਕ ਪਾਰਟੀਆਂ ਉਹਨਾਂ ਦਾ ਬਿਲਕੁਲ ਨਹੀਂ ਚਾਹੀਦਾ ਇਹ। ਸੋ ਆਮ ਆਦਮੀ ਪਾਰਟੀ ਨੂੰ ਵੀ ਚਾਹੀਦਾ ਨਹੀਂ ਹੈਗਾ, ਕਿਉਂਕਿ ਅਸੀਂ ਸਾਰੇ ਗੁਰੂਆਂ ਦਾ ਸਤਿਕਾਰ ਕਰਦੇ ਆ, drabar Sahib ਸਾਰਿਆਂ ਲਈ ਸਨਮਾਨਯੋਗ ਸਥਾਨ ਆ। ਸੋ ਮੇਰੀ ਫਿਰ ਬੇਨਤੀ ਆ ਕਿ ਇਹਨੂੰ ਪੱਕੇ ਤੌਰ 'ਤੇ ਕਰੋ ਤਾਂ ਕਿ ਦੁਨੀਆ 'ਚ ਇਹ ਗੱਲ ਜਾਵੇ ਕਿ ਵਾਕਿਆ ਯਾਰ ਪੰਜਾਬੀਆਂ ਨੇ ਮਿਸਾਲ ਕਾਇਮ ਕੀਤੀ ਆ ਕਿ ਉਹਨਾਂ ਨੇ ਜਿੱਤ ਨੂੰ ਵੀ ਆਪਣੀ ਸ਼ਰਧਾ ਦੇ ਅੱਗੇ ਨੀਵਾਂ ਕਰਤਾ, ਅਤੇ ਗੁਰੂ ਸਾਹਿਬ ਦਾ ਇਹ ਜੋ ਦਿਹਾੜਾ ਹੈ ਸ਼ਹੀਦੀ, ਉਹਨੂੰ ਮੁੱਖ ਰੱਖਦੇ ਹੋਏ, drabar Sahib 'ਤੇ ਹੋਏ ਹਮਲੇ ਨੂੰ ਮੁੱਖ ਰੱਖਦੇ ਹੋਏ, ਮਨੁੱਖਤਾ ਦੇ ਹੋਏ ਘਾਣ ਨੂੰ ਮੁੱਖ ਰੱਖਦੇ ਉਹਨਾਂ ਨੇ ਆਪਣੀ ਖੁਸ਼ੀ ਨੂੰ ਅੱਗੇ ਪਾ ਦਿੱਤਾ ਹੈ।
ਬਿਲਕੁਲ। ਸੋ ਬਿਲਕੁਲ ਜੀ, ਇਸ ਅਪੀਲ ਦੇ ਉੱਤੇ ਜ਼ਰੂਰ, ਬੇਨਤੀ ਦੇ ਉੱਤੇ ਧਿਆਨ ਦਿੱਤਾ ਜਾਵੇ ਤਾਂ ਸਰਕਾਰ ਨੂੰ ਜ਼ਰੂਰ ਚਾਹੀਦਾ, ਔਰ ਮੁੱਖ ਮੰਤਰੀ Punjab ਤੇ ਜਿੱਥੇ ਸ਼੍ਰੋਮਣੀ ਕਮੇਟੀ ਪ੍ਰਧਾਨ ਸਾਹਿਬ ਤੇ ਇਸ ਤੋਂ ਇਲਾਵਾ ਸਾਡੀ ਕੌਮ ਦੇ ਜਥੇਦਾਰ ਸਾਹਿਬਾਨ ਜ਼ਰੂਰ ਧਿਆਨ ਦੇਣ ਤਾਂ ਜੋ ਆਪਾਂ ਇਸ ਚੀਜ਼ ਤੋਂ ਗੁਰੇਜ਼ ਕਰੀਏ ਤੇ ਜਿੰਨੇ ਵੀ ਉਮੀਦਵਾਰ ਜਿਨ੍ਹਾਂ ਨੇ ਜਿੱਤਣਾ ਹੈਗਾ ਉਹਨਾਂ ਨੂੰ ਜ਼ਰੂਰ ਇਹ ਹੁਕਮਨਾਮਾ ਜਾਰੀ ਹੋਣਾ ਚਾਹੀਦਾ। ਗੁਰਪ੍ਰੀਤ ਸਿੰਘ ਦੇ ਨਾਲ Jagdeep Singh Thali, Punjabi Lok Channel.